ਇਹ ਭਗਵੰਤ ਮਾਨ ਜਿਹਦੇ ਪੱਲੇ ਹੀ ਕੱਖ ਨਹੀਂ, ਨਾ ਉਹਦੀ ਮੋਹਰ ਆਪਣੀ ਹੈ, ਨਾ ਉਹਦਾ ਪੈਨ ਆਪਣਾ, ਨਾ ਭਗਵੰਤ ਮਾਨ ਪੰਜਾਬ ਦਾ ਆਪਣਾ। ਇਹ ਉਹ ਲੋਕ ਗੱਦੀਆਂ ਤੇ ਬੈਠ ਗਏ ਨੇ ਜਿਹੜੇ ਪੰਜਾਬ ਨੂੰ ਲੁੱਟ ਕੇ ਲੈ ਕੇ ਜਾ ਰਹੇ ਨੇ। ਜਿਹੜਾ ਭਗਵੰਤ ਮਾਨ ਕੇਜਰੀਵਾਲ ਕਹਿੰਦਾ ਸੀ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਕਮਜ਼ੋਰ ਹੋ ਗਿਆ, ਅਕਾਲੀ ਦਲ ਖਤਮ ਹੋ ਗਿਆ, ਇਹਨੂੰ ਉਹ ਨਹੀਂ ਪਤਾ ਕਿ ਅਕਾਲੀ ਦਲ ਉਹ ਡੂਮਣਾ ਜਿਹੜਾ ਜਦੋਂ ਲੜਦਾ ਫਿਰ ਬੰਦਾ ਪਾਣੀ ਵੀ ਨਹੀਂ ਮੰਗਦਾ, ਪਾਣੀ ਵੀ ਨਹੀਂ। ਤੁਸੀਂ ਭਮੱਕੜ ਦਾ ਦੇਖੇ ਹੋਣੇ, ਪਰ ਅਕਾਲੀ ਉਹ ਨੇ ਜਿਹੜੇ ਛਾਤੀ ਤੇ ਬੈਠ ਕੇ ਲੜਦੇ ਨੇ, ਛਾਤੀ ਤੇ ਬੈਠ ਕੇ। ਇਹ ਉਹ ਜਮਾਤ ਹੈ ਕਿ ਜਿਹਨੇ ਵੀ 105 ਸਾਲ ਦੇ ਵਿੱਚ ਪੰਜਾਬ ਦੇ ਵੱਲ ਅੱਖ ਚੱਕ ਕੇ ਦੇਖਿਆ, ਉਹਦਾ ਨਾਮੋ ਨਿਸ਼ਾਨ ਮਿਟਾ ਕੇ ਹਟੇ ਨੇ, ਨਾਮੋ ਨਿਸ਼ਾਨ। ਕੇਜਰੀਵਾਲ ਸਾਹਿਬ, ਤੁਸੀਂ ਸਮਝਦੇ ਸੀ ਕਿ 65,000 ਏਕੜ ਜ਼ਮੀਨ ਐਕਵਾਇਰ ਕਰਕੇ ਤੁਸੀਂ ਲੋਨ ਲੈ ਕੇ ਭੱਜ ਜਾਓਗੇ, ਪਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਸਮੁੱਚਾ ਅਕਾਲੀ ਦਲ ਅੱਜ ਡਾਂਗ ਚੱਕ ਕੇ ਖੜਾ। ਮੈਂ ਦੱਸਣਾ ਚਾਹੁੰਦਾ, 200, 225 ਟਾਊਨ ਨੇ ਛੋਟੇ ਪੰਜਾਬ ਦੇ ਵਿੱਚ, ਕੁੱਲ 7800 ਏਕੜ ਦੇ ਵਿੱਚ ਵਸੇ ਹੋਏ ਨੇ। ਤੁਸੀਂ ਆਪੇ ਲਾ ਲਓ ਵੀ 65,000, 68,000 ਏਕੜ ਕਦੋਂ ਆਬਾਦ ਹੋਣਾ। ਐਸਾ ਘੜੀਸਾ ਬੰਨਾਂਗੇ, ਐਸਾ ਘੜੀਸਾ ਬੰਨਾਂਗੇ, ਤੁਹਾਡੇ ਐਮਐਲਏ ਤੇ ਮੰਤਰੀਆਂ ਨੂੰ ਪਿੰਡ ਦੀ ਜੂਹ 'ਚ ਨਹੀਂ ਵੜਨ ਦਿੰਦੇ, ਪਿੰਡ ਦੀ ਫਿਰਮੀ 'ਚ ਨਹੀਂ ਵੜਨ ਦਿੰਦੇ। ਸੋ ਇਸ ਲਈ ਮੇਰੀ ਬੇਨਤੀ ਹੈ, ਤਕੜੇ ਹੋ ਕੇ ਲੜਾਈ ਲੜੋ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਝੰਡਾ ਚੱਕ ਕੇ ਪੂਰੇ ਪੰਜਾਬ ਦੇ ਵਿੱਚ ਤੁਰ ਰਹੇ ਨੇ। ਜੋਸ਼ ਤੇ ਰੋਸ਼ ਦੇ ਨਾਲ ਆਪਾਂ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਅੱਜ ਦਾ ਇਹ ਧਰਨਾ ਜ਼ਾਲਮ ਸਰਕਾਰ ਦੇ ਖਿਲਾਫ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਹੁੰਕਾਰ ਨੂੰ ਭਰ ਰਿਹਾ। ਬੇਸ਼ੱਕ ਸੋਸ਼ਲ ਮੀਡੀਆ ਤੇ ਪਿਛਲੇ ਥੋੜੇ ਦਿਨਾਂ ਦੇ ਵਿੱਚ ਇਹ ਮੁੱਦਾ ਹੁਣ ਘਰ ਘਰ ਪਹੁੰਚ ਚੁੱਕਿਆ, ਕਿਉਂਕਿ ਜਾਗਰਤੀ ਆਈ, ਕਿਸਾਨਾਂ ਦੇ ਵਿੱਚ ਇਹ ਗੱਲ ਗਈ ਕਿ ਇਹ ਬਹੁਤ ਵੱਡਾ ਡਾਕਾ। 3 ਮਹੀਨੇ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਅਤੇ ਲੁਧਿਆਣੇ ਗਮਾਡਾ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਦੱਸਤਿਆ ਸੀ ਪੰਜਾਬ ਸਰਕਾਰ ਨੂੰ, ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕਿ ਇੰਨੀਆਂ ਸੁਖਾਲੀਆਂ ਨਹੀਂ ਸਾਡੀਆਂ ਜ਼ਮੀਨਾਂ ਦੱਬਣੀਆਂ, ਇੰਨੀਆਂ ਸੁਖਾਲੀਆਂ ਨਹੀਂ। ਇਹ ਸਮਝਦੇ ਸੀ ਕਿ ਏਸੀ ਦੇ ਵਿੱਚ ਬੈਠ ਕੇ ਐਂ ਕਾਪੀ ਤੇ ਨਕਸ਼ਾ ਜਿਹਾ ਬਣਾ ਕੇ 65,000 ਏਕੜ ਜ਼ਮੀਨ ਐਕਵਾਇਰ ਕਰਕੇ ਵੱਡਾ ਲੋਨ ਲੈ ਕੇ ਦਿੱਲੀ ਨੂੰ ਪਾਰ ਜਾਵਾਂਗੇ, ਪਰ ਇਹਨਾਂ ਨੂੰ ਪਤਾ ਨਹੀਂ ਜਿਹੜਾ ਭਗਵੰਤ ਮਾਨ ਕੇਜਰੀਵਾਲ ਕਹਿੰਦਾ ਸੀ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਕਮਜ਼ੋਰ ਹੋ ਗਿਆ, ਅਕਾਲੀ ਦਲ ਖਤਮ ਹੋ ਗਿਆ, ਇਹਨੂੰ ਉਹ ਨਹੀਂ ਪਤਾ ਕਿ ਅਕਾਲੀ ਦਲ ਉਹ ਡੂਮਣਾ ਜਿਹੜਾ ਜਦੋਂ ਲੜਦਾ ਫਿਰ ਬੰਦਾ ਪਾਣੀ ਵੀ ਨਹੀਂ ਮੰਗਦਾ, ਪਾਣੀ ਵੀ ਨਹੀਂ ਮੰਗਦਾ। ਕੇਜਰੀਵਾਲ ਸਾਹਿਬ, ਤੁਸੀਂ ਭਮੱਕੜ ਤਾਂ ਦੇਖੇ ਹੋਣੇ, ਪਰ ਅਕਾਲੀ ਉਹ ਨੇ ਜਿਹੜੇ ਛਾਤੀ ਤੇ ਬੈਠ ਕੇ ਲੜਦੇ ਨੇ, ਛਾਤੀ ਤੇ ਬੈਠ ਕੇ। ਇਹ ਉਹ ਜਮਾਤ ਹੈ ਕਿ ਜਿਹਨੇ ਵੀ 105 ਸਾਲ ਦੇ ਵਿੱਚ ਪੰਜਾਬ ਦੇ ਵੱਲ ਅੱਖ ਚੱਕ ਕੇ ਦੇਖਿਆ, ਉਹਦਾ ਨਾਮੋ ਨਿਸ਼ਾਨ ਮਿਟਾ ਕੇ ਹਟੇ ਨੇ, ਨਾਮੋ ਨਿਸ਼ਾਨ। ਕੇਜਰੀਵਾਲ ਸਾਹਿਬ, ਤੁਸੀਂ ਸਮਝਦੇ ਸੀ ਕਿ 65,000 ਏਕੜ ਜ਼ਮੀਨ ਐਕਵਾਇਰ ਕਰਕੇ ਤੁਸੀਂ ਲੋਨ ਲੈ ਕੇ ਭੱਜ ਜਾਓਗੇ, ਪਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਸਮੁੱਚਾ ਅਕਾਲੀ ਦਲ ਅੱਜ ਡਾਂਗ ਚੱਕ ਕੇ ਖੜਾ। ਮੈਂ ਦੱਸਣਾ ਚਾਹੁੰਦਾ, 200, 225 ਟਾਊਨ ਨੇ ਛੋਟੇ ਪੰਜਾਬ ਦੇ ਵਿੱਚ, ਕੁੱਲ 7800 ਏਕੜ ਦੇ ਵਿੱਚ ਵਸੇ ਹੋਏ ਨੇ। ਤੁਸੀਂ ਆਪੇ ਲਾ ਲਓ ਵੀ 65,000, 68,000 ਏਕੜ ਕਦੋਂ ਆਬਾਦ ਹੋਣਾ। ਇਹ ਭਗਵੰਤ ਮਾਨ ਜਿਹਦੇ ਪੱਲੇ ਹੀ ਕੱਖ ਨਹੀਂ, ਨਾ ਉਹਦੀ ਮੋਹਰ ਆਪਣੀ ਹੈ, ਨਾ ਉਹਦਾ ਪੈਨ ਆਪਣਾ, ਨਾ ਭਗਵੰਤ ਮਾਨ ਪੰਜਾਬ ਦਾ ਆਪਣਾ। ਇਹ ਉਹ ਲੋਕ ਗੱਦੀਆਂ ਤੇ ਬੈਠ ਗਏ ਨੇ ਜਿਹੜੇ ਪੰਜਾਬ ਨੂੰ ਲੁੱਟ ਕੇ ਲੈ ਕੇ ਜਾ ਰਹੇ ਨੇ। ਜੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਇਹ ਹੰਕਾਰ ਦੇ ਵਿੱਚ, ਇਹ ਲਲਕਾਰ ਦੇ ਵਿੱਚ ਖੜੇ ਨਾ ਹੁੰਦੇ ਤਾਂ ਹੁਣ ਨੂੰ ਕਦੋਂ ਦੇ ਇਹਨਾਂ ਨੇ ਇਹ ਜ਼ਮੀਨ ਦੇ ਹੋਰ ਅਗਲੇ ਨੋਟੀਫਿਕੇਸ਼ਨ ਜਾਰੀ ਕਰ ਦੇਣੇ ਸੀ। ਪਰ ਹੁਣ ਲੱਤਾਂ ਕੰਬਦੀਆਂ ਨੇ, ਲੱਤਾਂ। ਮੈਂ ਬਹੁਤਾ ਸਮਾਂ ਨਹੀਂ ਲੈਣਾ, 1 ਮਿੰਟ ਦੇ ਵਿੱਚ ਆਪਣੀ ਬੇਨਤੀ ਸਮਾਪਤ ਕਰ ਦੇਣੀ ਆ। ਹੁਣ ਲੱਤਾਂ ਕੰਬਦੀਆਂ ਨੇ ਸਰਕਾਰ ਦੀਆਂ, ਕਿਉਂਕਿ ਇਹਨੂੰ ਪਤਾ ਨਹੀਂ ਲੱਗਿਆ ਕਿ ਇਹ ਅਕਾਲੀ ਦਲ ਵਾਲੇ ਕਿੱਧਰੋਂ ਕਿੱਧਰੋਂ ਨਿਕਲ ਕੇ ਝੰਡੇ ਲੈ ਕੇ, ਡਾਂਗਾਂ ਲੈ ਕੇ ਖੜੇ ਹੋ ਗਏ ਨੇ। ਮੇਰੀ ਬੇਨਤੀ ਹੈ, ਇੱਕ ਜੈਕਾਰਾ ਬੁਲਾਉਣ ਲੱਗਿਆ ਪਹਿਲਾਂ ਹੁਕਮ ਹੋਇਆ, ਇਹ ਦੱਸ ਦਿਓ ਕੈਮਰਿਆਂ ਦੇ ਵਿੱਚ ਕਿ ਅੱਜ ਇਹ ਬਠਿੰਡੇ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹੋ ਰਿਹਾ ਇਕੱਠ, ਇਹ ਮੀਲ ਪੱਥਰ ਸਾਬਤ ਹੋਊਗਾ ਸਰਕਾਰ ਦੀ ਤਬੂਤ ਦੇ ਕਿੱਲ ਸਾਬਤ ਹੋਊਗਾ ਸਰਕਾਰ ਦੇ ਤਬੂਤ ਦੇ ਵਿੱਚ। ਦੱਬ ਕੇ ਪਹਿਲਾਂ ਜੈਕਾਰਾ ਬੁਲਾ ਦਿਓ ਇੱਕ, ਬੋਲੇ ਸੋ ਨਿਹਾਲ। ਆ ਦੇਖ ਲੈ, ਕੇਜਰੀਵਾਲ ਤੇ ਭਗਵੰਤ ਮਾਨ ਦੀ ਟੀਮ ਵੈਸੇ ਟੀਵੀ 'ਚ ਬੈਠੀ ਦੇਖਦੀ ਹੋਊਗੀ। ਆ ਨੇ ਅਕਾਲੀ ਜਿਹੜੇ ਮੀਂਹ ਦੇ ਵਿੱਚ ਵੀ ਖੜਦੇ ਨੇ, ਅੱਜ ਅੱਗ ਵਰਸ ਰਹੀ ਆ, ਪੂਰੀ ਗਰਮੀ ਦੇ ਵਿੱਚ ਵੀ ਖੜਦੇ ਨੇ। ਹੁਣ ਮੇਰੀ ਬੇਨਤੀ ਆ ਨੌਜਵਾਨਾਂ ਨੂੰ, ਕਿਉਂਕਿ ਆਪਾਂ ਨੇ ਸਿਰਫ ਇਤਿਹਾਸ ਪੜ੍ਹਿਆ, ਪਰ ਇਹ ਉਹ ਸਮਾਂ ਜਿਹੜਾ ਇਤਿਹਾਸ ਬਣਨਾ। ਇਹ ਇਤਿਹਾਸ ਦੇ ਵਿੱਚ ਆਪਣਾ ਇੱਕ ਇੱਕ ਖੂਨ ਦਾ ਕਤਰਾ ਪੰਜਾਬ ਲਈ ਲਾ ਦਿਓ, ਕਿਉਂਕਿ ਇਹ ਇਕੱਠ ਅੱਜ ਦਾ ਵੋਟਾਂ ਲਈ ਨਹੀਂ ਹੈਗਾ, ਇਹ ਕੋਈ ਸਰਕਾਰਾਂ ਬਣਾਉਣ ਲਈ ਨਹੀਂ, ਇਹ ਆਪਣੀਆਂ ਜ਼ਮੀਨਾਂ ਬਚਾਉਣ ਲਈ ਹੈ, ਆਪਣੀ ਅਣਖ ਤੇ ਗੈਰਤ ਬਚਾਉਣ ਲਈ ਹੈ, ਆਪਣਾ ਪੰਜਾਬ ਬਚਾਉਣ ਲਈ ਹੈ। ਮੇਰੀ ਬੇਨਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪਿੱਠ ਤੇ ਆ ਕੇ ਸਾਰੇ ਖੜ ਕੇ ਇਹ ਲੜਾਈ ਲੜੋ ਅਤੇ ਕੇਜਰੀਵਾਲ ਅਤੇ ਭਗਵੰਤ ਮਾਨ ਨੂੰ ਦੱਸ ਦਿਓ ਕਿ ਪੰਜਾਬੀ ਇੰਨੇ ਸੁਖਾਲੇ ਨਹੀਂ ਪੰਜਾਬੀਆਂ ਦੀਆਂ ਜ਼ਮੀਨਾਂ ਦੱਬਣੀਆਂ। ਮੈਂ ਪਿੱਛੇ ਮੋਹਾਲੀ ਵੀ ਬੋਲਿਆ ਸੀ, ਆ ਤੁਹਾਡੇ ਤਾਂ ਬਠਿੰਡੇ ਵਾਲੇ ਲਗਭਗ ਬਹੁਤ ਆਗੂਆਂ ਦੇ ਮੋਢਿਆਂ ਤੇ ਪਰਨੇ ਰੱਖੇ ਹੋਏ ਨੇ। ਮਾਨ ਸਾਹਿਬ, ਓ ਕੇਜਰੀਵਾਲ ਸਾਹਿਬ, ਆ ਮੋਢਿਆਂ ਤੇ ਪਏ ਹੋਏ ਪਰਨੇ ਇਹ ਗਰਮੀ ਪੂੰਝਣ ਲਈ ਨਹੀਂ ਰੱਖੇ, ਇਹ ਤੇਰੇ ਵਰਗਿਆਂ ਦੀ ਗਰਦਨ ਦੇ ਵਿੱਚ ਪਾ ਕੇ ਲੱਤਾਂ ਜੋੜ ਕੇ ਘੜੀਸਣ ਲਈ ਵੀ ਰੱਖੇ ਨੇ। ਘੜੀਸਣ, ਐਸਾ ਘੜੀਸਾ ਬੰਨਾਂਗੇ, ਐਸਾ ਘੜੀਸਾ ਬੰਨਾਂਗੇ ਤੁਹਾਡੇ ਐਮਐਲਏ ਤੇ ਮੰਤਰੀਆਂ ਨੂੰ ਪਿੰਡ ਦੀ ਜੂਹ 'ਚ ਨਹੀਂ ਵੜਨ ਦਿੰਦੇ, ਪਿੰਡ ਦੀ ਫਿਰਮੀ 'ਚ ਨਹੀਂ ਵੜਨ ਦਿੰਦੇ। ਸੋ ਇਸ ਲਈ ਮੇਰੀ ਬੇਨਤੀ ਹੈ, ਤਕੜੇ ਹੋ ਕੇ ਲੜਾਈ ਲੜੋ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਝੰਡਾ ਚੱਕ ਕੇ ਪੂਰੇ ਪੰਜਾਬ ਦੇ ਵਿੱਚ ਤੁਰ ਰਹੇ ਨੇ।